ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ ਸੰਦੀਪ ਕਲੈਕਸ਼ਨ ਹੁਸ਼ਿਆਰਪੁਰ ਦੀ ਨਵੀਂ ਵੀਡੀਓ ਵਿੱਚ। ਅੱਜ ਫੇਰ ਆਪਾਂ ਜਿੱਦਾਂ ਆਪਾਂ ਦੱਸਿਆ ਹੋਇਆ ਤੁਹਾਨੂੰ ਕਿ ਆਪਾਂ 30 ਤੱਕ ਜਿਹੜੀਆਂ ਸੇਲ ਵਾਲੀਆਂ ਹੀ ਵੀਡੀਓ ਬਣਾਵਾਂਗੇ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸ਼ਾਪ ਦੇ ਉੱਤੇ ਨਿਊ ਸਟਾਕ ਨਹੀਂ ਆਇਆ। ਬਹੁਤ ਸਾਰਾ ਸਟਾਕ ਆ ਚੁੱਕਾ ਹੈਗਾ ਸ਼ਾਪ ਤੇ। ਤੁਸੀਂ ਵਿਜ਼ਿਟ ਕਰਕੇ ਜਿਨ੍ਹਾਂ ਨੇ ਸੂਟ ਲੈਣੇ ਆ, ਜਿੰਨੇ ਮਰਜ਼ੀ ਬਾਈ ਕਰ ਸਕਦੇ ਆ, ਠੀਕ ਹੈ ਜੀ। ਬਟ ਆਪਾਂ ਪ੍ਰੋਮਿਸ ਕੀਤਾ ਹੈ ਕਿ 30 ਤੱਕ ਜਿਹੜਾ ਹੈਗਾ ਆਪਾਂ ਤੁਹਾਨੂੰ ਮਤਲਬ ਸਟਾਕ ਕਲੀਅਰੈਂਸ ਸੇਲ ਦੇ ਵਿੱਚ ਤੁਹਾਨੂੰ ਹੀ ਅਪਡੇਟ ਦੇਣੀ ਹੈਗੀ ਆ। ਆ ਲਓ ਜੀ, ਫਸਟ ਆਰਟੀਕਲ ਬਹੁਤ ਸੋਹਣੀ ਲੁੱਕ ਦੇ ਵਿੱਚ, ਬਹੁਤ ਸੋਹਣਾ ਪਿਆਰ ਮਿਲ ਰਿਹਾ ਸਭ ਦਾ। ਆ ਲਓ ਜੀ, ਫਸਟ ਆਰਟੀਕਲ ਐਮਬ੍ਰੋਇਡਰੀ ਦੇ ਨਾਲ ਸੂਟ ਰਹੂਗਾ, ਬ੍ਰਾਂਡਡ ਆਰਟੀਕਲ ਰਹਿਣਗੇ, ਬਹੁਤ ਸੋਹਣੀ ਲੁੱਕ ਦੇ ਵਿੱਚ ਹੈ। 5 ਮੀਟਰ ਪੂਰਾ ਸੂਟ ਹੈ, ਕੇਸਰ ਸੌਰੀ ਕਰੁਪਾਲੀ ਬ੍ਰਾਂਡ ਦਾ ਸੂਟ ਰਹੇਗਾ। ਬਕਾਇਦਾ ਮੋਹਰ ਲੱਗੀ ਹੋਈ ਹੈ ਜੀ, ਠੀਕ ਹੈ ਜੀ। ਔਰ ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਬਣਨ ਤੋਂ ਬਾਅਦ ਰਹਿਣ ਵਾਲਾ, ਘੇਰਾ ਇਸ ਤਰ੍ਹਾਂ ਬਣਿਆ ਹੋਇਆ ਆ। ਸੂਟ ਮਿਲੂਗਾ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਇਹ ਵਾਲਾ ਸਿਰਫ 999 ਦਾ, ਕਿਉਂਕਿ ਬਹੁਤ ਪਿਆਰ ਦੇ ਰਹੇ ਸੀ ਔਰ ਕਾਫੀ ਮੈਸੇਜ ਆ ਰਹੇ ਸੀਗੇ ਕਿ 999 ਵਾਲੀ ਵੀਡੀਓ ਲੈ ਕੇ ਆਓ। ਆ ਲਓ ਜੀ, ਔਰ ਸ਼ਿਪਿੰਗ ਐਕਸਟਰਾ ਰਹੂਗੀ ਇਹਨਾਂ ਵਿੱਚ 50 ਰੁਪੀਸ। ਅਗਰ ਸਿੰਗਲ ਸੂਟ ਤੁਸੀਂ ਆ ਲਓ ਲੈਣੇ ਆ ਤਾਂ 50 ਰੁਪੀਸ ਰਹਿਣਗੇ, ਜੇ ਤੁਸੀਂ ਦੋ ਲੈਣੇ ਆ ਤੇ ਫਿਰ 80 ਰੁਪਏ ਰਹਿਣਗੇ ਜੀ। ਆ ਲਓ ਜੀ, ਅਗਲਾ ਸੂਟ। ਸਾਰੇ ਇੱਕ ਤੋਂ ਇੱਕ ਸੂਟ ਨੇ, ਸਾਰੇ ਪ੍ਰੀਮੀਅਮ ਕੁਆਲਿਟੀਆਂ ਦੇ ਸੂਟ ਨੇ ਜਿਹੜੇ ਤੁਹਾਨੂੰ ਜਾਣਗੇ ਸਾਰੇ 999 ਵਿੱਚ। ਲੁੱਕ ਬਹੁਤ ਸੋਹਣੀ, ਕੈਮਰਿਕ ਕਾਟਨ ਦਾ ਸੂਟ ਰਹੂਗਾ ਇਹ ਵਾਲਾ। ਕੈਮਰਿਕ ਕਾਟਨ ਦੀ ਇਹਦੀ ਰਹੂਗੀ ਬਾਟਮ, ਰੈੱਡ ਕਲਰ, ਕਿਉਂਕਿ ਅੱਗੇ ਫੰਕਸ਼ਨ ਵਗੈਰਾ ਆ ਰਹੇ ਤਾਂ ਕਾਟਨ ਦੇ ਸੂਟ ਜਿਨ੍ਹਾਂ ਨੇ ਪਾਣੇ ਹੈਗੇ ਆ, ਜਿੱਦਾਂ ਕਰਵਾ ਚੌਥ ਅੱਗੇ ਆਣਾ ਆ, ਤੇ ਜਿਹੜੇ ਕਾਟਨ ਦੇ ਸੂਟ ਹੀ ਪ੍ਰੈਫਰ ਕਰਦੇ ਹੈਗੇ ਤੇ ਉਹਨਾਂ ਵਾਸਤੇ ਬਹੁਤ ਸੋਹਣੀਆਂ ਚੀਜ਼ਾਂ ਨੇ। ਪੂਰੇ ਵਰਕ ਦੇ ਨਾਲ ਦੁਪੱਟਾ ਰਹੇਗਾ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰਦੇ ਜਾਇਓ ਜੀ। ਪ੍ਰਾਈਸ ਰਹੂਗਾ ਇਹਨਾਂ ਦਾ 999, ਸ਼ਿਪਿੰਗ ਰਹੂਗੀ ਐਕਸਟਰਾ। ਸੂਟ ਸਾਰੇ ਕਾਟਨ ਦੇ ਇੱਕ ਤੋਂ ਇੱਕ ਨੇ, ਵਿਦਆਊਟ ਲਾਈਨਿੰਗ ਮੈਕਸਿਮਮ ਸੂਟ ਤੁਹਾਨੂੰ ਦਊਂਗੀ ਵੀ ਕਿਸੇ ਸੂਟ ਦੇ ਵਿੱਚ ਸੀ ਥਰੂ ਵਾਲਾ ਕੋਈ ਕੰਮ ਨਹੀਂ ਹੈਗਾ ਔਰ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਆ ਲਓ ਜੀ, ਬਹੁਤ ਪਿਆਰੀ ਲੁੱਕ ਦੇ ਵਿੱਚ ਇਹ ਵੀ ਪਿੱਟੇ ਵਰਕ ਦੇ ਨਾਲ ਸੂਟ ਰੈਡੀ ਹੋਇਆ ਆ। ਪੂਰਾ ਹਾਈਲਾਈਟ ਕੀਤਾ ਹੋਇਆ ਆ ਵਰਕ ਦੇ ਨਾਲ, ਪੈਟਰਨ ਬਹੁਤ ਸੋਹਣਾ ਇਹਦਾ ਵੀ, ਠੀਕ ਹੈ ਜੀ। ਤੇ ਇਹਦਾ ਰਹੂਗਾ ਜਿਹੜਾ ਬਾਟਮ ਹੈ, ਉਹ ਰਹੂਗਾ ਪਿਓਰ ਰਿਓਨ ਕਾਟਨ ਦਾ ਔਰ ਇਹ ਰਹੂਗਾ ਬੈਂਬਰ ਦਾ ਦੁਪੱਟਾ ਰਹੂਗਾ ਜੀ ਇਹਦਾ। ਆ ਲਓ ਜੀ, ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਆ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ ਜੀ। ਇਸ ਤਰ੍ਹਾਂ ਇਹਦਾ ਦੁਪੱਟਾ ਕੰਬੀਨੇਸ਼ਨ ਵਿੱਚ ਰਹਿਣ ਵਾਲਾ ਆ। ਅਗਲਾ ਸੂਟ ਤੁਹਾਨੂੰ ਦਿਖਾਨੀ ਆ। ਆ ਲਓ ਜੀ, ਪਿਓਰ ਜਾਮ ਕਾਟਨ ਦੀ ਸ਼ਰਟ ਆਏਗੀ, ਕਾਟਨ ਦੀ ਬਾਟਮ, ਮਸਲੀਨ ਵਿਸਕੋਸ ਦਾ ਦੁਪੱਟਾ। ਆ ਲਓ ਜੀ, ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਆ। ਗਲੇ ਤੇ ਐਮਬ੍ਰੋਇਡਰੀ, ਈਵਨ ਪੂਰੇ ਸੂਟ ਨੂੰ ਐਮਬ੍ਰੋਇਡਰੀ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਆ। ਨੀਚੇ ਘੇਰੇ ਦੇ ਉੱਤੇ ਇਸ ਤਰ੍ਹਾਂ ਰਹੂਗਾ ਵਰਕ, ਸੌਰੀ ਲੇਸ ਲਗਾਈ ਹੋਈ ਹੈ ਇਹਦੀ ਔਰਗੈਂਜ਼ਾ ਦੀ ਔਰ ਪਿਓਰ ਕਾਟਨ ਦੀ ਰਹੂਗੀ ਇਹਦੀ bottom, same tone to tone. ਔਰ ਇਹਦੇ ਨਾਲ ਰਹੂਗਾ ਜਿੰਨੇ ਸ਼ੇਡ ਰਹਿਣਗੇ ਆਪਣੇ ਐਮਬ੍ਰੋਇਡਰੀ ਵਿੱਚ, ਉਨੇ ਸ਼ੇਡਡ ਨਾਲ ਦੁਪੱਟਾ ਰਹਿਣ ਵਾਲਾ ਹੈ ਮਸਲੀਨ ਵਿਸਕੋਸ ਦਾ। ਬਹੁਤ ਸੋਹਣੀ ਲੁੱਕ 'ਚ ਸੂਟ ਹੈ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰਦੇ ਜਾਇਓ। ਪ੍ਰਾਈਸ ਰਹੂਗਾ 999 ਜੀ। ਆ ਲਓ ਜੀ ਅਗਲਾ, ਕਈਆਂ ਦੇ ਵਿੱਚ ਮੈਂ ਤੁਹਾਨੂੰ ਕਲਰ ਚਾਰਟ ਵੀ ਦਿਖਾਵਾਂਗੀ।
ਜਿਨ੍ਹਾਂ ਵਿੱਚ ਕਲਰ ਚਾਰਟ ਹੋਣਗੇ। ਆ ਲਓ ਜੀ, ਪਰਪਲ ਕਲਰ, ਪਿਓਰ ਕਾਟਨ ਦਾ ਸੂਟ ਰਹੂਗਾ, ਠੀਕ ਹੈ ਜੀ। ਗਲੇ ਦੇ ਉੱਤੇ ਜਸਟ ਐਮਬ੍ਰੋਇਡਰੀ ਪ੍ਰਿੰਟਿੰਗ ਬਹੁਤ ਸੋਹਣੀ। ਇਹ ਵੀ ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਪੀਸ ਰਹਿਣ ਵਾਲਾ, ਘੇਰਾ ਵਗੈਰਾ ਕੁਝ ਨਹੀਂ ਬਣਿਆ ਹੋਇਆ ਔਰ ਪਿਓਰ ਕਾਟਨ ਦੀ bottom same tone to tone ਔਰ ਰਹੂਗਾ ਇਹਦਾ ਦੁਪੱਟਾ। ਆ ਲਓ ਜੀ, ਦੇਖ ਲਓ, ਬਹੁਤ ਸੋਹਣਾ ਦੁਪੱਟਾ ਰਹਿਣ ਵਾਲਾ ਹੈ। ਜਿਹਨੂੰ ਵੀ ਪਸੰਦ ਹੋਇਆ, ਫਟਾਫਟ ਬੁੱਕ ਕਰ ਲਿਓ। ਬੈਂਬਰ ਦਾ ਦੁਪੱਟਾ ਰਹੂਗਾ। ਕਲਰ ਚਾਰਟ ਮੈਂ ਦਿਖਾਣੀ ਇਹਦੇ ਵਿੱਚ। ਇੱਕ ਰਹੂਗਾ ਬਲੈਕ ਕਲਰ, ਬਹੁਤ ਸੋਹਣੇ ਸ਼ੇਡ ਨੇ ਸਾਰੇ ਜਿੰਨੇ ਵੀ ਹੈ। ਇੱਕ ਰਹੂਗਾ ਥੋੜਾ ਜਿਹਾ ਮਜੈਂਟਾ ਟੋਨ ਦੇ ਵਿੱਚ, ਰੈੱਡ ਮਜੈਂਟਾ ਜਿਹਾ ਰਹੂਗਾ ਔਰ ਇੱਕ ਰਹੂਗਾ ਇਹਦੇ ਵਿੱਚ ਬਲੂ ਕਲਰ। ਜਿਹਨੂੰ ਜਿਹੜਾ ਪਸੰਦ ਹੋਇਆ, ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ 999। ਆ ਲਓ ਜੀ, ਅਗਲਾ ਸੂਟ ਤੁਹਾਨੂੰ ਦਿਖਾਨੀ ਆ। ਪਿਓਰ ਸਲਬ ਕਾਟਨ, ਬੈਸਟ ਕੁਆਲਿਟੀ ਰਹਿਣ ਵਾਲੀ ਆ, ਠੀਕ ਹੈ ਜੀ। ਇਹ ਵੀ ਪ੍ਰੀਮੀਅਮ ਕੁਆਲਿਟੀ ਦਾ ਸੂਟ ਰਹੂਗਾ। ਗਲੇ ਦੇ ਉੱਤੇ ਐਮਬ੍ਰੋਇਡਰੀ, ਗਰਲਿਸ਼ ਪੀਸ, ਈਵਨ ਹਰ ਇੱਕ ਬਣਾ ਸਕਦਾ ਹੈ ਆਪਣੇ ਵਾਸਤੇ ਸੂਟ ਇਹ। ਤੇ ਘੇਰਾ ਨਹੀਂ ਬਣਿਆ ਹੋਇਆ, ਜਸਟ ਘੇਰੇ ਦੇ ਵਿੱਚ ਇਸ ਤਰ੍ਹਾਂ ਪਾਈਪਿੰਗ ਲਗਾ ਕੇ ਥੋੜੀ ਜਿਹੀ ਡਿਜ਼ਾਈਨਿੰਗ ਕੀਤੀ ਆ। ਔਰ ਇਹ ਰਹੂਗਾ ਇਹਦਾ ਕੰਬੀਨੇਸ਼ਨ ਦੇ ਵਿੱਚ, ਇਹਦਾ ਰਹੂਗਾ ਕਹ ਲਓ ਕਿ ਬਾਟਮ ਤੇ ਦੁਪੱਟਾ ਇਹਦਾ ਰਹੂਗਾ ਸੇਮ ਇਸ ਤਰ੍ਹਾਂ। ਲਓ ਜੀ, ਕੰਬੀਨੇਸ਼ਨ ਦੇ ਵਿੱਚ ਰਹਿਣ ਵਾਲਾ ਇਹ ਵੀ ਬਾਟਮ ਔਰ ਸ਼ਰਟ ਦਾ ਕੰਬੀਨੇਸ਼ਨ ਕੀਤਾ ਹੋਇਆ ਦੁਪੱਟਾ ਪਿਓਰ ਕਾਟਨ ਦਾ। ਕਾਟਨ ਦੀ ਕੁਆਲਿਟੀ ਬਹੁਤ ਸੋਹਣੀ ਰਹਿਣ ਵਾਲੀ ਆ। ਆ ਲਓ ਜੀ, ਬਹੁਤ ਪੀਸ ਪਿਆਰਾ ਰਹਿਣ ਵਾਲਾ ਆ। ਜਿਹਨੂੰ ਵੀ ਪਸੰਦ ਹੋਇਆ, ਬੁੱਕ ਕਰ ਲਿਓ। ਔਰ ਇੱਕ ਇਹਦੇ ਵਿੱਚ ਮੇਰੇ ਕੋਲ ਕਲਰ ਹੋਊਗਾ ਗ੍ਰੇ ਦੇ ਨਾਲ ਪੀਚ ਦਾ ਕੰਬੀਨੇਸ਼ਨ। ਜਿਹਨੂੰ ਜਿਹੜਾ ਅੱਛਾ ਲੱਗਿਆ ਆਪਣਾ, ਤੁਸੀਂ ਬੁੱਕ ਕਰ ਸਕਦੇ ਆ। ਆ ਲਓ ਜੀ, ਔਰ ਅਗਲਾ ਸੂਟ ਤੁਹਾਨੂੰ ਦਿਖਾਨੀ। ਆ ਲਓ ਜੀ, ਜੈਪੁਰੀ ਜਿਹਾ ਪ੍ਰਿੰਟ ਰਹੇਗਾ। ਬਹੁਤ ਸੋਹਣਾ ਸੂਟ ਹੈ ਵੀ, ਸਿੰਪਲ ਸੋਬਰ ਜਿਹਾ। ਇਹਨੂੰ ਵੀ ਵਰਕ ਨਾਲ ਹਾਈਲਾਈਟ ਕੀਤਾ ਹੋਇਆ ਆ। ਲੁੱਕ ਦੇਖ ਲਓ, ਬਹੁਤ ਸੋਹਣੀ ਦਾ ਸੂਟ ਹੈ ਇਹ ਵੀ। ਨੀਚੇ ਪੂਰੇ ਸੂਟ ਨੂੰ ਇਸ ਤਰ੍ਹਾਂ ਹਾਈਲਾਈਟ ਕੀਤਾ ਹੋਇਆ ਹੈ ਵਰਕ ਦੇ ਨਾਲ। ਇਸ ਤਰ੍ਹਾਂ ਡਿਜ਼ਾਈਨ ਰਹੂਗਾ, ਮਸਟਰਡ ਕਲਰ ਰਹੂਗਾ। ਬੈਕ ਰਹੂਗੀ ਇਹਦੀ ਸੌਰੀ ਡਿਫਰੈਂਟ ਪ੍ਰਿੰਟ ਵਿੱਚ। ਆ ਲਓ, ਮੈਂ ਦਿਖਾਉਂਦੀ ਹਾਂ, ਸੇਮ ਪ੍ਰਿੰਟ ਨਹੀਂ ਹੈਗਾ, ਡਿਫਰੈਂਟ ਪ੍ਰਿੰਟ ਆਏਗਾ। ਆ ਲਓ ਜੀ, ਬਾਹਾਂ ਦਾ ਪ੍ਰਿੰਟ ਜਿਹੜਾ ਹੈਗਾ ਉਹ ਵੀ ਅਲੱਗ ਤੋਂ ਰਹਿਣ ਵਾਲਾ ਆ। ਆ ਬਾਹਾਂ ਦਾ ਪ੍ਰਿੰਟ ਰਹਿਣ ਵਾਲਾ ਆ। ਔਰ ਜਿਹਨੂੰ ਵੀ ਪਸੰਦ ਹੋਇਆ, ਫਟਾਫਟ ਬੁੱਕ ਕਰ ਲਿਓ। ਘੇਰੇ, ਲੈਂਥ, ਵਿਡਥ ਦੀ ਕੋਈ ਦਿੱਕਤ ਨਹੀਂ ਹੈਗੇ, ਜਿੱਦਾਂ ਮਰਜ਼ੀ, ਜਿੰਨੀ ਮਰਜ਼ੀ ਤੁਹਾਡੀ ਹਾਈਟ ਆ, ਤੁਸੀਂ ਸੂਟ ਆਪਣਾ ਰੈਡੀ ਕਰਵਾ ਸਕਦੇ ਆ। ਇਹ ਵਾਲਾ ਰਹੂਗਾ ਇਹਦਾ ਬਾਟਮ ਔਰ ਇਹ ਰਹਿਣ ਵਾਲਾ ਹੈ ਜੀ ਇਹਦਾ ਦੁਪੱਟਾ। ਆ ਲਓ ਜੀ, ਬਹੁਤ ਸੋਹਣੀ ਲੁੱਕ 'ਚ ਸੂਟ ਆ। ਜਿਹਨੂੰ ਵੀ ਪਸੰਦ ਆ, ਫਟਾਫਟ ਬੁੱਕ ਕਰ ਲਿਓ। ਅਗਲਾ ਤੁਹਾਨੂੰ ਕਲਰ ਚਾਰਟ ਵੀ ਦਿਖਾਉਂਦੀ ਆ। 999 ਵਿੱਚ ਸੂਟ ਰਹਿਣਗੇ ਇਹ ਵੀ। ਆ ਲਓ ਜੀ, ਬਿਨਾਂ ਲਾਈਨਿੰਗ ਤੋਂ ਸੂਟ ਰਹੂਗਾ ਇਹ ਵੀ, ਬਹੁਤ ਸੋਹਣੀ ਲੁੱਕ ਦੇ ਵਿੱਚ ਆ। ਦੇਖਿਓ, ਘੇਰਾ ਕਿੰਨਾ ਸੋਹਣਾ ਬਣਿਆ ਹੋਇਆ ਆ। ਜਾਮ ਕਾਟਨ ਦੀ ਰਹੂਗੀ ਸ਼ਰਟ ਔਰ ਗਲੇ ਨੂੰ ਡਿਜ਼ਾਈਨ ਦੇਖੋ ਕਿੰਨੇ ਪਿਆਰੇ ਤਰੀਕੇ ਨਾਲ ਕੀਤਾ ਹੋਇਆ ਆ। ਪੂਰੇ ਦੇ ਉੱਤੇ ਇਹਦੇ ਕਹਿ ਲਓ ਕਿ ਵਰਕ ਰਹਿਣ ਵਾਲਾ ਆ ਤੇ ਬਾਕੀ ਆਪਣੀ ਹਾਈਟ ਦੇ ਹਿਸਾਬ ਨਾਲ ਤੁਸੀਂ ਐਡਜਸਟ ਕਰਵਾ ਸਕਦੇ ਆ। ਇਹਦੇ ਨਾਲ ਰਹੂਗਾ ਚਨੌਨ ਦਾ ਦੁਪੱਟਾ ਔਰ ਇਹ ਰਹੂਗਾ ਇਹਦਾ ਬਾਟਮ ਜੀ, ਰਿਓਨ ਕਾਟਨ ਦੀ ਬਾਟਮ ਔਰ ਚਨੌਨ ਦਾ ਦੁਪੱਟਾ। ਆ ਲਓ ਜੀ, ਪੂਰੇ ਵਰਕ ਦੇ ਨਾਲ ਇਹਨੂੰ ਵੀ ਲੇਸਸ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਆ। ਕਲਰ ਚਾਰਟ ਮੈਂ ਤੁਹਾਨੂੰ ਦਿਖਾਣੀ, ਇਹਦੇ ਵਿੱਚ ਰਹੂਗਾ ਇੱਕ ਮਹਿੰਦੀ ਕਲਰ। ਗਿਫਟ ਕਰਨਾ ਹੈ ਕਿਸੇ ਨੂੰ ਤੁਸੀਂ, ਬਹੁਤ ਸੋਹਣੀਆਂ ਚੀਜ਼ਾਂ ਨੇ ਇਹ ਵਾਲੀਆਂ। ਇੱਕ ਰਹੂਗਾ ਇਹਦੇ ਵਿੱਚ ਪਰਪਲ ਕਲਰ। ਆ ਲਓ ਜੀ, ਬਹੁਤ ਸੋਹਣੇ ਸੂਟ ਨੇ ਤੇ ਫਟਾਫਟ ਬੁੱਕ ਕਰਦੇ ਜਾਇਓ। ਇੱਕ ਤੁਹਾਨੂੰ ਦਿਖਾਨੀ ਆ, PRM brand ਦੇ ਸੂਟਾਂ ਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ ਪਿਛਲੀ ਵੀਡੀਓ ਵਿੱਚ। ਆ ਲਓ ਜੀ, ਬਹੁਤ ਸੋਹਣੀ ਕਾਟਨ ਹੁੰਦੀ ਹੈ ਇਹ ਵਾਲੀ। ਸਾਰੇ 15 16 1600 ਨੂੰ ਸੂਟ ਕਹਿ ਲਓ ਕਿ ਬਾਜ਼ਾਰ ਦਾ ਰੇਟ ਰਹਿੰਦਾ ਆ, ਜਿਹੜਾ ਸਾਡੇ ਕੋਲ ਤੁਹਾਨੂੰ ਮਿਲਣਗੇ ਸਿਰਫ, ਆ ਲਓ ਜੀ, 999 ਵਿੱਚ, ਸ਼ਿਪਿੰਗ ਰਹੂਗੀ ਐਕਸਟਰਾ।
ਲੁੱਕ ਬਹੁਤ ਸੋਹਣੀ, ਗਲੇ ਦੇ ਉੱਤੇ ਇਹਦੇ ਵੀ ਐਮਬ੍ਰੋਇਡਰੀ ਦੇ ਨਾਲ ਕੰਮ ਰਹੂਗਾ। ਸਿੰਪਲ ਸੋਬਰ ਜਿਹਾ ਸੂਟ ਆ, ਪਿਓਰ ਕਾਟਨ ਦੀ 3 ਮੀਟਰ ਦੇ ਲਾਗੇ ਬਾਟਮ ਆ। ਮੈਕਸਿਮਮ ਜਿੰਨੇ ਸੂਟ ਦਿਖਾ ਲਏ ਤੁਹਾਨੂੰ ਕਾਟਨ ਦੀ ਬਾਟਮ ਵਾਲੇ ਜਿੱਦਾਂ ਜਾਂ ਰਿਓਨ ਵਾਲੀ, ਸਭ ਦੇ ਕੱਟ ਜਿਹੜੇ ਹੈਗੇ ਆ ਪੂਰੇ ਹੋਣਗੇ, ਕੱਟ ਮਤਲਬ ਛੋਟੇ ਨਹੀਂ ਹੋਣਗੇ। ਔਰ ਇਹ ਰਹੂਗਾ ਇਹਦਾ ਦੁਪੱਟਾ ਪਿਓਰ ਕਾਟਨ ਦਾ। ਅਗਲਾ ਤੁਹਾਨੂੰ ਸੂਟ ਦਿਖਾਨੀ ਆ। ਆ ਲਓ ਜੀ, ਸੂਟ ਸਾਰੇ ਇੱਕ ਤੋਂ ਇੱਕ ਨੇ, ਮਤਲਬ ਕਿ ਬਹੁਤ ਸਾਰੀ ਕੁਆਂਟੀਟੀ ਵਿੱਚ ਸਟਾਕ ਹੈ ਅਵੇਲੇਬਲ ਅਜੇ ਵੀ। ਆ ਲਓ ਜੀ, ਕਿਉਂਕਿ ਵੀਡੀਓ ਅਸੀਂ ਮਤਲਬ ਕਿੰਨੀ ਕੁ ਜ਼ਿਆਦਾ ਸ਼ੂਟ ਕਰ ਲਾਂਗੇ, ਮਤਲਬ ਇਸੇ ਕਰਕੇ ਕੋਸ਼ਿਸ਼ ਕਰਦੇ ਹਾਂ ਕਿ ਡੇਲੀ ਡੇਲੀ ਤੁਹਾਨੂੰ ਛੋਟੀ ਛੋਟੀ ਅਪਡੇਟ ਦਿੰਦੇ ਰਹੀਏ। ਇਹ ਵੀ ਬਹੁਤ ਸੋਹਣਾ ਸੂਟ ਆ, ਇਹਨੂੰ ਪੂਰੇ ਨੂੰ ਹਾਈਲਾਈਟ ਕੀਤਾ ਹੋਇਆ ਆ ਵਰਕ ਨਾਲ, ਕਾਟਨ ਦੇ ਥ੍ਰੈਡ ਦੇ ਨਾਲ ਇਹਦਾ ਵਰਕ ਰਹਿਣ ਵਾਲਾ, ਇਹ ਵਾਲਾ ਸਾਰਾ ਜਿਹੜਾ ਹੈਗਾ ਵਰਕ ਰਹੇਗਾ, ਠੀਕ ਹੈ ਜੀ। ਤੇ ਜਿਹਨੂੰ ਵੀ ਪਸੰਦ ਹੋਇਆ ਬੁੱਕ ਕਰ ਲਿਓ। ਇਹਦੀ ਦੁਪੱਟਾ ਰਹੂਗਾ ਪਿਓਰ ਬੈਂਬਰ ਦਾ, ਰਿਓਨ ਕਾਟਨ ਦੀ same tone to tone bottom ਰਹੂਗੀ ਤੇ ਪ੍ਰਾਈਸ ਰਹੂਗਾ 999 ਜੀ। ਆ ਲਓ ਜੀ, ਅਗਲਾ ਮਸਟਰਡ ਕਲਰ, ਕੇਸਰ ਕਰਾਚੀ ਦੇ ਮੈਕਸਿਮਮ ਜਿਹੜੇ ਰਿਓਨ ਕਾਟਨ ਦੀਆਂ ਬਾਟਮਸ ਵਾਲੇ ਹੈਗੇ ਤੁਹਾਨੂੰ ਦਿਖਾ ਰਹੀ ਹਾਂ। ਕੇਸਰ ਕਰਾਚੀ ਬ੍ਰਾਂਡ ਦੇ ਸੂਟ ਰਹੂਗਾ, ਇਹ ਵੀ ਕੇਸਰ ਕਰਾਚੀ ਦਾ ਰਹੂਗਾ ਜੀ। ਲੁੱਕ ਬਹੁਤ ਸੋਹਣੀ ਹੈ, ਦੇਖੋ ਫਲਾਵਰ ਜਿਹੜੇ ਬਣੇ ਹੋਏ ਆ ਐਮਬ੍ਰੋਇਡਰੀ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਹੈ ਇਹਨੂੰ ਵੀ, ਬਹੁਤ ਪਿਆਰੀ ਲੁੱਕ ਬਣਨ ਤੋਂ ਬਾਅਦ ਰਹਿਣ ਵਾਲੀ ਇਹਦੀ ਵੀ। ਆ ਲਓ ਜੀ, ਇਹ ਰਹੂਗਾ ਇਹਦਾ bottom, same back print same ਰਹੂਗੀ ਔਰ ਇਹ ਰਹਿਣ ਵਾਲਾ ਇਹਦਾ ਦੁਪੱਟਾ, ਬੈਂਬਰ ਦਾ ਦੁਪੱਟਾ ਆਊਗਾ। ਇੱਕ ਆਹ ਵਾਲਾ ਸਾਡਾ ਹੌਟ ਸੈਲਿੰਗ ਆਈਟਮ ਰਹੀ ਆ, ਇਹ ਵੀ ਮੇਰੇ ਕੋਲ ਸਿਰਫ 2-3 ਪੀਸ ਪਏ ਹੋਣੇ ਆ, ਸੇਮ ਕਲਰ ਵਿੱਚ ਹੀ ਤੁਹਾਨੂੰ ਬਟ ਮਿਲਣਗੇ ਇਹ ਵਾਲੇ। ਆ ਲਓ ਜੀ, ਇਹ ਵੀ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਜਾਊਗਾ 999 'ਚ। ਆ ਲਓ ਜੀ, ਬਹੁਤ ਸੋਹਣਾ ਸੂਟ ਆ, ਮਤਲਬ ਫੈਬਰਿਕ ਦੀ ਕੁਆਲਿਟੀ ਬਹੁਤ ਸੁਪਰਬ ਆ। ਇਸ ਤਰ੍ਹਾਂ ਰਹੂਗਾ ਇਹਦਾ ਘੇਰਾ, ਲੁੱਕ ਬਹੁਤ ਸੋਹਣੀ ਬਣਨ ਤੋਂ ਬਾਅਦ ਰਹਿਣ ਵਾਲੀ ਇਹਦੀ ਵੀ, ਹਲਕਾ ਹਲਕਾ ਸੀਕੁਐਂਸ ਦਾ ਵਰਕ ਰਹੂਗਾ ਇਹਦੇ ਤੇ ਔਰ ਰਿਓਨ ਕਾਟਨ ਦੀ ਬਾਟਮ ਰਹਿਣ ਵਾਲੀ ਆ ਔਰ ਇਹ ਰਹੂਗਾ ਇਹਦਾ ਦੁਪੱਟਾ ਜੀ। ਬਹੁਤ ਸੋਹਣਾ, ਬਹੁਤ ਪਿਆਰਾ ਪੀਸ ਆ, ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪੀਸ ਮੇਰੇ ਕੋਲ ਇਸੇ ਸੇਮ ਕਲਰ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਹੋਰ ਵੀ, ਕਿਉਂਕਿ ਸਟਾਕ ਜਦੋਂ ਵੀਡੀਓ ਪਾਈ ਤਾਂ ਬਹੁਤ ਸਾਰਾ ਹੁੰਦਾ ਹੈ। ਆ ਲਓ ਜੀ, ਤੇ ਹੁਣ ਕਹਿ ਲਓ ਕਿ ਇੱਕ ਇੱਕ ਦੋ ਦੋ ਪੀਸ ਕਈਆਂ ਦੇ ਵਿੱਚ ਅਵੇਲੇਬਲ ਹੋਣਗੇ। ਆ ਦੇਖੋ, ਬਹੁਤ ਸੋਹਣਾ ਸੂਟ, ਇਹਨੂੰ ਵੀ ਡਿਜ਼ਾਈਨ ਕੀਤਾ ਹੋਇਆ, ਦੇਖਿਓ ਪੂਰਾ ਵਰਕ ਦੇ ਨਾਲ, ਬੈਕ ਵੀ ਸੇਮ ਪ੍ਰਿੰਟ ਦੀ ਇਹਦੀ ਰਹਿਣ ਵਾਲੀ ਆ, ਠੀਕ ਹੈ ਜੀ। ਇਹਦੇ ਉੱਤੇ ਗਲਾ ਘੇਰਾ ਕੁਝ ਨਹੀਂ ਬਣਿਆ ਹੋਇਆ ਤੇ ਹਰ ਇੱਕ ਹਾਈਟ ਵਾਲਾ ਆਪਣਾ ਸੂਟ ਇਹ ਰੈਡੀ ਕਰਵਾ ਸਕਦਾ ਆ। ਕਾਟਨ ਦੀ ਇਹਦੇ ਨਾਲ ਬਾਟਮ ਰਹੂਗੀ ਤੇ ਇਹ ਰਹੂਗਾ ਇਹਦਾ ਦੁਪੱਟਾ ਜੀ, ਬੈਂਬਰ ਦਾ ਦੁਪੱਟਾ ਰਹੂਗਾ, ਡਾਰਕ ਔਰ ਲਾਈਟ ਦਾ ਕੰਬੀਨੇਸ਼ਨ ਰਹਿਣ ਵਾਲਾ ਆ। ਆ ਲਓ ਜੀ, ਇਹ ਇਹਦਾ ਦੁਪੱਟਾ ਰਹਿਣ ਵਾਲਾ ਹੈ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ, ਪ੍ਰਾਈਸ ਰਹੂਗਾ 999 ਜੀ। ਇਹਦੇ ਨਾਲ ਹੀ ਵੀਡੀਓ ਨੂੰ ਆਪਾਂ ਕਰਦੇ ਹਾਂ ਐਂਡ। ਉਮੀਦ ਕਰਦੇ ਹਾਂ ਕਿ ਸੂਟ ਤੁਹਾਨੂੰ ਚੰਗੇ ਲੱਗੇ ਹੋਣਗੇ। ਚੰਗੇ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਨਵੀਂ ਨਵੀਂ ਅਪਡੇਟਸ ਮਿਲਦੀ ਰਹੇ ਜੀ। ਜਿਨ੍ਹਾਂ ਨੇ ਸ਼ਾਪ ਤੇ ਵਿਜ਼ਿਟ ਕਰਕੇ ਸੂਟ ਲੈਣੇ ਆ, ਸ਼ਾਪ ਦਾ ਐਡਰੈਸ ਰਹੂਗਾ ਮਹਾਰਾਜਾ ਰਣਜੀਤ ਸਿੰਘ ਨਗਰ, ITI college ਦੇ ਬੈਕ ਸਾਈਡ ਤੇ ਹੈ, ਨੀਅਰ ਰੇਲਵੇ ਲਾਈਨ ਹੈ ਜੀ। ਬਾਕੀ ਹੋਰ ਜੇ ਤੁਹਾਨੂੰ ਕੋਈ ਇਨਫੋਰਮੇਸ਼ਨ ਚਾਹੀਦੀ, ਤੁਸੀਂ ਕਾਲ ਕਰ ਸਕਦੇ ਆ ਜੀ। Thank you.